ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ, ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ ਗਏ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ, ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਗਾਇਆ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ ਕਿਸਾਨ।
ਹੋ ਜਾਵਾਂਗੇ ਜੀ, ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗੇ। ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ, ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ ਗਏ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ, ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ ਉੱਤੇ ਜ਼ੋਰ ਲਗਾਇਆ ਸਰਕਾਰ ਨੇ, ਪਰ ਬਹੁਤੇ ਕਾਮਯਾਬ ਨਹੀਂ ਦਿੱਤੇ ਕਿਸਾਨ।
ਹੋ ਜਾਵਾਂਗੇ ਜੀ, ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂਗੇ। ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ, ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ, ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ, ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ ਗਏ।
ਸਰ, ਇੱਕ ਪੋਲੀਟੀਕਲ ਸਵਾਲ ਹੈ ਕਿ ਹੁਣ ਝੋਨੇ ਦਾ ਸੀਜ਼ਨ ਆ ਰਿਹਾ ਹੈ, ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ, ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ?
ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ, ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ, ਐਤਕੀ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ, ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ।
ਲੋਕਾਂ ਨੂੰ ਨਿਜਾਤ ਮਿਲੂ ਇਸ ਵਾਰ?
ਬਦਲਵੀਆਂ ਫਸਲਾਂ
ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋ ਮਿਲੂਗੀ ਜ਼ਰੂਰ। ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ, ਪਿਛਲੇ ਸਾਲ ਘੱਟ ਸੀ, ਉਸ ਨਾਲੋਂ ਐਤਕੀ ਹੋਰ ਚੰਗਾ ਰਿਜ਼ਲਟ ਲਵਾਂਗੇ।
ਇਹ ਸਭ ਬਦਲਵੀਆਂ ਫਸਲਾਂ ਦੇ